ਆਹੋ ਦੋਸਤੋ ਸਵੇਰ ਕਾਲ ਆਈ ਕਿ ਮੈਂ ਅੱਜ 버거 ਖਾਣ ਗਏ ਬਾਈ ਪੈਸੇ ਹੈ ਨਹੀਂ ਗਏ ਬਾਈ ਚਲੋ ਕੋਈ ਆ ਗਏ ਕਿੰਨੇ ਰੁਪਏ ਲਾ ਆ ਗਏ ਆਜਾ ਨਾ ਬਾਈ ਸੁਣ ਕੇ ਕਿਹਦੇ ਨੇ ਇਹ ਸੈਂਟੂ ਵੀ ਇਹਨਾਂ ਤੇ ਗਿਆ ਸਾਰੇ ਰੁਪਏ ਮੇਰੇ ਘਰ ਤੇ ਜਾ ਤੇਰੇ ਕੋਈ ਨਹੀਂ ਲੈਂਦੇ ਉਰੋਤੇ ਜਾ ਕੇ ਵੇਖਦੇ ਕੀ ਬੰਦਾ ਹੈ ਨੇ ਦੇ ਦੇ ਕੀ ਕਹਿੰਦਾ ਸੀ ਉਹ ਨਾ ਨਵਾਂ ਨਵਾਂ ਮੇਰੇ ਅਕਾਊਂਟ ਜੀ ਵਾਇਸ ਹੋ ਕੇ ਅੱਛੇ ਇਹ ਮੈਂ ਜ਼ਰੂਰ ਕਿਹਾ ਹੋਰ 올 ਰਾਈਟ ਅੱਬ ਇਹ ਤਾਂ ਸਮਝਦਾ ਤੇਰੇ ਘਰ ਤੋਂ ਪੂਰਾ ਆ ਜਾ ਕੇ ਨਹੀਂ ਹੈ ਨਹੀਂ ਬਈ ਉਹ ਤਾਂ ਲੰਗੀ ਆ 올 ਰਾਈਟ ਅੱਛਾ ਇੱਦਾਂ ਸੁਣਾਈਦਾ ਇਹ ਨਾ ਹੋਰ ਕੀ ਕਰੀਏ ਨਾ ਦੱਸਿਆ ਅੱਛਾ ਇੰਨੇ ਵੇ ਤੇ ਰੱਖੀ ਤੋ ਜੀ ਇਹ ਜ ਨੂੰ ਕਰ ਲੈ ਆ ਬਕਰ ਲੋ ਜੇ ਤੇਰੇ ਤੇ ਮੇਰੇ ਥੈਂਕਸ ਹੀ ਪੈਸੇ ਬਹੁਤ ਆ ਰਿਹਾ ਨਾ ਨਾ ਬਾਈ ਜੇ ਦਸਤੂਰੀ ਨਾ ਕਰ ਲਿਆ ਭਾਉਂਗਾ ਲੋ ਵੀ ਮਿੱਤਰੋ ਆ ਗਏ ਆਪਾਂ ਰੋਡ ਦੇ ਉੱਤੇ ਹਾਈਵੇ ਦੇ ਅੰਬਰਸਰ ਵਾਲੇ ਦੇ ਉੱਪਰ ਜਾਵਾਂ ਬਿਲਕੁਲ ਸਾਹਮਣੇ ਆ ਜੀ KFC 버거 किंग ਪੈਨਿਕ ਪਲਾਜ਼ਾ ਤੇ ਉਹਦੇ ਜਮਾਂ ਬਿਲਕੁਲ ਫਰੰਟ ਤੇ ਹੈਗਾ 버거 ਵਾਲੇ ਇਹ ਬਾਈ 버거 ਪੀઝા ਤੇ ਹੋਰ ਉਹ ਕਾਫੀ ਕੁਸ਼ ਬਣਾਉਂਦੇ ਆ ਬਹੁਤ ਸਵਾਦ ਬਣਾਉਂਦੇ ਆ ਤੇ ਆਪਾਂ ਇਹਨਾਂ ਤੋਂ ਅੱਗੇ ਵੀ ਕਈ ਵਾਰੀ 버거 ਖਾ ਕੇ ਕਿ ਬਰਗਰ ਬਹੁਤ ਟੇਸਟੀ ਹੁੰਦੇ ਤੇ ਅੱਜ ਵੀ ਬਾਈਆਂ ਨੇ ਸਿਰਾ ਲਾਤਾ ਬਹੁਤ ਸਵਾਦ 버거 ਬਣਾਇਆ ਆਪਾਂ ਖਾ ਰਹੇ ਆ 버거 ਬਹੁਤ ਸਿਰਾ ਬਣਾਉਂਦੇ ਆ ਦਾ ਫੂਡ ਫੂਡ ਪੈਟਰੋਲ ਤੇ ਇਹਨਾਂ ਦੀਆਂ ਬਾਈਆਂ ਦੀਆਂ ਗੱਡੀਆਂ ਲੱਗੀਆਂ ਪਾਣੇ ਵਾਲੇ ਰਾਹ ਦੇ ਉੱਤੇ ਜ ਬਿਲਕੁਲ ਚੁੰਡ ਦੇ ਉੱਤੇ ਹਾਈਵੇ ਦੇ ਉੱਤੇ ਜਮਾਂ ਲੱਗੀਆਂ KFC ਦੇ ਸਾਹਮਣੇ ਲੱਗੀਆਂ ਜਮ ਆਹ ਰਿਸ ਫਰੰਟ ਸਾਹਮਣੇ KFC ਆ ਇਹਦੇ ਬਿਲਕੁਲ ਸਾਹਮਣੇ ਲੱਗੀਆਂ ਵੱਡੇ ਹਾਈਵੀ ਦੇ ਉੱਤੇ ਬਾਈਆਂ ਦਾ ਬਹੁਤ ਵਧੀਆ ਕੰਮ ਆ ਬਹੁਤ ਸਵਾਦ ਬਣਾਉਂਦੇ ਆ ਤੇ ਆਪਾਂ ਖਾ ਲਿਆ 버ਗਰ ਤੇ ਹੁਣ ਆਪਾਂ ਚੱਲਦੇ ਆ ਪਿੰਡ ਨੂੰ ਵਾਪਸ ਤਿਆ ਸਾਹਮਣੇ ਤੁਸੀਂ ਲੋਕੇਸ਼ਨ ਚੈੱਕ ਕਰ ਲਓ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਬਹੁਤ ਟੇਸਟੀ ਬਹੁਤ ਘੈਂਟ 버ਗਰ ਹੁੰਦੇ ਆ ਪੀਜੀ ਬਹੁਤ ਮਡੇ ਰੱਜ ਲਾ ਭਰ ਸਵਾਦ ਦੇ 버ਗਰ ਆ ਆਲ ਰਾਈਟ ਘੈਂਟ ਵੀ ਨੇ ਇਸ ਓਕੇ ਲਾ ਬੜਾ ਮਾਊ ਦਾ ਚੱਜ ਨਾ ਭੁੱਜਦਾ ਨਹੀਂ ਆ ਬਹੁਤ ਵਧੀਆ ਸੀ ਬਈ ਹਾਂ ਹਾਂ ਭੁੱਲ ਜਾਂਦਾ ਪਰ ਵਾਕੇ ਜੁੱਤੀਆਂ ਦੇ ਪੈਰ ਨਹੀਂ ਇਹਦੇ ਵੇਰਾ ਗਾਣਾ ਬਾਈ ਮੇਥੋਂ ਤੇਰਾ ਬਾਈ ਮੈਂ ਤੁਹਾਨੂੰ ਗੱਲ ਦੱਸਦਾ ਜੀ ਅਸੀਂ ਆਪਾਂ 버ਗਰ ਲੈ ਆ ਖਾ ਆਪਾਂ ਪੱਕੇ ਆਏ ਸੀ ਕਿ ਹੁਣ ਆਪਾਂ ਚੱਲਿਆਂ ਕਰੇ ਜੇ 버ਗਰ ਬਹੁਤ ਹੀ ਸੁਆਦ ਸੀ ਕਿ ਬਹੁਤ ਹੈ 버ਗਰ ਸੀ ਕਿ ਬਾਈਆਂ ਦੇ ਨਾ ਨਾ ਬਣਾਓ ਵੀਡੀਓ ਨਾ ਨਾ ਬਣਾਓ ਆ ਚੱਲਿਆ ਤਰ ਕੇ ਜੋਬਰ ਕਹਿੰਦੇ ਡੱਗਦਾ ਹੀ ਜਾਂਦਾ ਅੱਗੇ ਨੂੰ ਸਿੱਧਾ ਤੁਰਾਈ ਜਾਂਦਾ ਨਹੀਂ ਪਉਂਦਾ ਮੈਂ ਇਹਨੂੰ ਕਹਦਾ ਆ ਵੇ ਕੀ ਤਰ ਡੱਗਦਾ ਹੀ ਜਾਂਦਾ ਪਿੱਛੇ ਬੈਹ ਪਿੱਛੇ ਬੈਹ ਰੋਈ ਜਾਂਦਾ ਹੁੰਦਾ 뭐야, <laughs> 야! <laughs> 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 <laughs>